ਬੀਤੀ ਦਿਨੀ ਆਮ ਆਦਮੀ ਪਾਰਟੀ ਦੇ ਗਗਨਦੀਪ ਸ਼ਰਮਾ, ਜਿਹੜੇ ਕਿ ਢਾਕੀ ਸੈਦਾਂ ਦੇ ਸਾਬਕਾ ਸਰਪੰਚ ਵੀ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਮੁੜ ਆਪਣੇ ਘਰ ਯਾਨੀ ਕਿ ਕਾਂਗਰਸ ਪਾਰਟੀ ਨੂੰ ਪਰਤ ਗਏ, ਜਿਨ੍ਹਾਂ ਦੀ ਅਗਵਾਈ ਹੇਠ ਇੱਕ ਬੈਠਕ ਦਾ ਆਯੋਜਨ ਹੋਇਆ, ਜਿਸ ਵਿੱਚ ਠਾਠਾਂ ਮਾਰਦਾ ਹੋਇਆ ਇਕੱਠ ਵੇਖਣ ਨੂੰ ਮਿਲਿਆ। ਇਸ ਮੌਕੇ ਤੇ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਸਰਪੰਚ ਗਗਨਦੀਪ ਸ਼ਰਮਾ ਦਾ ਨਿੱਘਾ ਸਵਾਗਤ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਜੁੜਨ ਨਾਲ ਪਾਰਟੀ ਨੂੰ ਬਲ ਵੀ ਮਿਲਿਆ ਹੈ ਤੇ ਉਹਨਾਂ ਦੇ ਹੌਸਲੇ ਵੀ ਬੁਲੰਦ ਹੋਏ ਨੇ। ਉਹਨਾਂ ਨੇ ਕਿਹਾ ਕਿ ਜਦੋਂ ਕਾਬਲ ਬੰਦੇ ਨਾਲ ਜੁੜਦੇ ਨੇ ਤੇ ਪਾਰਟੀਆਂ ਨੂੰ ਮਜ਼ਬੂਤੀ ਤੇ ਮਿਲਦੀ ਹੀ ਹੈ, ਭਵਿੱਖ ਵੀ ਨਿਸ਼ਚਿਤ ਹੋ ਜਾਂਦਾ ਹੈ। ਇਸ ਮੌਕੇ ਤੇ ਕਾਂਗਰਸ ਪਾਰਟੀ ਦੇ ਕਈ ਵੱਡੇ ਨੇਤਾ ਵੀ ਮੌਜੂਦ ਸਨ, ਜਿਨ੍ਹਾਂ ਵਿੱਚ ਪੰਜਾਬ ਕਾਂਗਰਸ ਕਮੇਟੀ ਦੇ ਖਜ਼ਾਨਚੀ ਅਤੇ ਪਠਾਨਕੋਟ ਦੇ ਸਾਬਕਾ ਵਿਧਾਇਕ ਅਮਿਤ ਵਿਜ ਅਤੇ ਸੁਜਾਨਪੁਰ ਤੋਂ ਵਿਧਾਇਕ ਨਰੇਸ਼ ਪੁਰੀ, ਸਾਬਕਾ ਮੰਤਰੀ ਰਮਨ ਭੱਲਾ, ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਭਿਅਮ ਸ਼ਰਮਾ, ਆਸ਼ੀਸ਼ ਵਿਜ ਅਤੇ ਹੋਰ ਵਰਕਰ ਮੌਜੂਦ ਸਨ। ਇਸ ਮੌਕੇ ਤੇ ਆਪਣੀ ਗੱਲ ਰੱਖਦਿਆਂ ਹੋਇਆਂ ਸਰਪੰਚ ਗਗਨਦੀਪ ਸ਼ਰਮਾ ਨੇ ਕਿਹਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਜੁਆਇਨ ਕੀਤਾ ਸੀ ਕਿ ਉਹਨਾਂ ਦੇ ਜੀਵਨ ਵਿੱਚ ਬਦਲਾਵ ਆਵੇ, ਲੇਕਿਨ ਬਦਲਾਵ ਉਹਨਾਂ ਦੇ ਜਿਹੜਾ ਜੀਵਨ 'ਚ ਆਇਆ, ਉਹ ਉਹਨਾਂ ਨੂੰ ਸਹਿ ਨਾ ਹੋ ਸਕਿਆ। ਉਹਨਾਂ ਨੇ ਕਿਹਾ ਕਿ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰ ਤੇ ਝੂਠੇ ਪਰਚੇ ਤੇ ਮਾਮਲੇ ਦਰਜ ਕਰਵਾਏ ਗਏ, ਜਿਸ ਵਜ੍ਹਾ ਨਾਲ ਉਹਨਾਂ ਨੂੰ ਬਹੁਤ ਹੀ ਪਰੇਸ਼ਾਨੀ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤੇ ਉਹਨਾਂ ਨੇ ਕਿਹਾ ਕਿ ਅੱਜ ਉਹ ਕਾਂਗਰਸ ਨੂੰ ਆਪਣਾ ਸਹਿਯੋਗ ਦੇ ਕੇ ਨਿਸ਼ਚਿਤ ਤੌਰ ਤੇ ਉਹ ਕਾਂਗਰਸ ਦੇ ਚੁਣਾਵੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਜੇਤੂ ਬਣਾਉਣਗੇ ਤੇ ਜਨਤਾ ਦਾ ਜੀਵਨ ਸੁਖੱਲਾ ਕਰਨਗੇ।
ਸੱਦਾ ਦਿਆਂਗਾ ਗੱਗੀ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਰੈਲੀ ਦਾ ਆਯੋਜਨ ਹੋਇਆ ਹੈ। ਬਹੁਤ ਹੀ ਠਾਠਾਂ ਮਾਰਦਾ ਹੋਇਆ ਇਕੱਠ, 2 ਲੱਖ ਦੀ
ਜੀ ਸਰ, ਮੈਂ ਬਦਲਾਵ ਦੇਖਣ ਗਿਆ ਸੀ। 2 ਸਾਲ ਦਾ ਸਰ ਬਦਲਾਵ ਦੇਖ ਲਿਆ ਤੇ ਜੋ ਅੱਤਿਆਚਾਰ ਸਾਡੇ ਪੂਰੇ ਇਲਾਕੇ ਨਾਲ ਹੋਇਆ ਸਰ, ਮੇਰੇ ਹਿਸਾਬ ਨਾਲ ਪਠਾਨਕੋਟ ਡਿਸਟ੍ਰਿਕਟ ਦਾ 20 ਤੋਂ 22 ਹਜ਼ਾਰ ਪਰਿਵਾਰ ਜੋ ਕ੍ਰੈਸ਼ਰ ਇੰਡਸਟਰੀ ਨਾਲ ਸੰਬੰਧਿਤ ਸੀਗਾ, ਉਹ ਇਸ ਵੇਲੇ ਘਰ ਬੈਠਾ ਹੋਇਆ। ਤੁਸੀਂ ਜਿੰਨੀ ਮੇਰੇ ਨਾਲ ਪਿੰਡ ਜਾ ਕੇ ਪੁੱਛ ਲਓ ਵੀ ਹਰ ਬੰਦਾ ਸਾਡੇ ਨਾਲ ਕ੍ਰੈਸ਼ਰ ਇੰਡਸਟਰੀ ਨਾਲ ਜੁੜੇ ਦਾ ਸਰ, ਉਹਦੇ ਕੁ ਚੁੱਲ੍ਹਿਆਂ ਦੀ ਅੱਗ ਬੁਝ ਗਈ ਹੈ। ਸਰ, ਮੇਰੇ ਅੱਜ ਵੀ ਮੈਂ ਇੰਨੀ ਗੱਲ ਆਪਣੇ ਲੈਟਰ ਪੈਡ ਤੇ ਲਿਖ ਕੇ ਦੇ ਸਕਣਾ ਹੈ ਕਿ ਜਦੋਂ ਦੀ 2 ਸਾਲ 'ਚ ਕਿਸੇ ਪੰਚਾਇਤ ਮੈਨੂੰ ਸ਼ੋਅ ਕਰਦੇ ਸਾਨੂੰ 5 ਰੁਪਏ ਗ੍ਰਾਂਟ ਆਈ ਹੈ ਤੇ ਕਾਂਗਰਸ ਪਾਰਟੀ ਦਾ ਹਜੇ ਵੀ ਸਾਡੇ ਕੋਲ ਫੰਡ ਬੈਲੈਂਸ ਪਿਆ ਹੋਇਆ, ਤੁਸੀਂ ਆਰਟੀਆਈ ਪਾ ਕੇ ਮੰਗਾ ਸਕਦੇ ਹੋ। ਮੈਂ ਵਿਦ ਪ੍ਰੂਫ ਬੈਂਕ ਸਟੇਟਮੈਂਟ ਵੀ ਕਢਵਾ ਕੇ ਦੇ ਸਕਦਾ ਹਾਂ।
ਕਿਉਂਕਿ ਜੀ, ਤੁਸੀਂ ਵਿਧਾਨ ਸਭਾ ਦੇ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਸੀ ਪਠਾਨਕੋਟ ਹਲਕੇ ਤੋਂ, ਢਾਕੀ ਪਿੰਡ ਤੋਂ, ਤੇ ਹੁਣ ਜਿਹੜੀ ਲੋਕ ਸਭਾ ਦੇ ਇਲੈਕਸ਼ਨ ਹੈ, ਕੀ ਟਾਰਗੇਟ ਰਹੇਗਾ ਤੁਹਾਡਾ?
ਸਰ, ਹੁਣ ਲੜਾਈ ਹੈ ਹੀ ਕਿਸੇ ਨਾਲ ਨਹੀਂ, ਇਕੱਲੇ ਰਹਿ ਗਏ ਹਾਂ ਜੀ, ਅਸੀਂ ਤੇ ਅੱਗੇ ਹੀ ਅੱਗੇ ਹਾਂ। ਤੇ 2027 ਦੇ ਵਿੱਚ ਅਮਿਤ ਵਿਜ ਜੀ ਨਾਲ ਚੱਲਣਾ ਹੈ ਰੱਜ ਕੇ। ਜੇ 20,000 ਪਲੱਸ ਵੋਟ ਤੋਂ ਅਸੀਂ ਨਾ ਜਿੱਤੇ ਤੇ ਅਸੀਂ ਫਿਰ ਇੱਥੇ ਬਹਿ ਕੇ ਵਾਈਟ ਕਰਾਂਗੇ। ਮੇਰਾ ਇਹਦੇ ਨਾਲ ਪ੍ਰੋਮਿਸ ਹੈ ਜੀ।
ਲਾਅ ਐਂਡ ਆਰਡਰ ਦਾ ਜੋ ਪੰਜਾਬ 'ਚ ਬੁਰਾ ਹਾਲ ਹੈ, ਕਿਤੇ ਨਹੀਂ ਬੁਰਾ ਹਾਲ। ਤੇ ਦੂਸਰੀ ਚੀਜ਼, ਇੱਥੋਂ ਦੀ ਜਿਹੜੀ ਇੰਡਸਟਰੀ ਹੈ, ਜਿਹੜੀ ਕ੍ਰੈਸ਼ਰ ਇੰਡਸਟਰੀ ਹੈ, ਉਹ ਬਿਲਕੁਲ ਫੇਲ ਹੋ ਗਈ। ਉਹਨਾਂ ਦੇ ਝੂਠੇ ਕੇਸ, ਉਹਨਾਂ ਦਾ ਆ ਜਿਹੜਾ ਉਹਦੇ ਫਾਦਰ ਹੈ ਗੱਗੀ ਦੇ, ਕਿ ਯਾਰ ਛੇ ਸਟੰਟ ਪਏ ਹੋਣ, ਪੈਰਾਲਾਈਜ਼ ਬੰਦਾ ਹੋਇਆ ਹੋਏ ਤੇ ਉਹਦੇ ਉੱਤੇ ਕੇਸ ਪਤਾ ਨਹੀਂ ਕਿੰਨੇ ਕੁ ਬਣਾਏ ਹੋਣ। ਇਹਦਾ ਮਤਲਬ ਕਿ ਪੰਜਾਬ 'ਚ ਕਾਨੂੰਨ ਨਾਂ ਦੀ, ਵਿਵਸਥਾ ਨਾਂ ਦੀ ਗੱਲ ਹੀ ਕੋਈ ਨਹੀਂ। ਉਹਦੇ ਤੇ ਮੈਂ ਕਿਹਾ, ਔਰ ਹਿੰਦੁਸਤਾਨ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਅੱਜ ਤੱਕ ਪਾਕਿਸਤਾਨ ਤੇ ਨਹੀਂ ਬੋਲੇ, ਅੱਜ ਤੱਕ 10 ਸਾਲ ਦੇ ਵਿੱਚ ਚਾਈਨਾ ਤੇ ਨਹੀਂ ਬੋਲੇ, ਅੱਜ ਤੱਕ ਜੋ ਪਾਕਿਸਤਾਨ ਤੋਂ ਡਰੋਨ ਆ ਰਹੇ ਨੇ ਉਹਦੇ ਤੇ ਨਹੀਂ ਬੋਲੇ, ਅੱਜ ਤੱਕ ਜੋ ਪੁਲਵਾਮਾ 'ਚ ਹਮਲਾ ਹੋਇਆ, ਕਿਉਂ ਹੋਇਆ, ਕਿੱਦਾਂ ਹੋਇਆ, ਕੀ ਉਹਦੇ ਸੀ, ਉਹਦੇ ਤੇ ਨਹੀਂ ਆਈ। ਅੱਜ ਤੱਕ ਦੋ ਵਾਰੀ ਗੁਰਦਾਸਪੁਰ ਦੇ ਵਿੱਚ ਪ੍ਰਧਾਨ ਮੰਤਰੀ ਜੀ ਆ ਗਏ, ਇੱਕ ਵਾਰੀ ਗੁਰਦਾਸਪੁਰ ਲਈ, ਪਠਾਨਕੋਟ ਲਈ ਕੋਈ ਪੈਕੇਜ, ਕੋਈ ਗੱਲ, ਕੋਈ ਇਹੋ ਜਿਹੀ ਨਹੀਂ ਕਰਕੇ ਗਏ ਕਿ ਮੈਂ ਔਰ ਇੱਕ ਕੱਲੀ ਮੈਂ ਕੱਲੀ ਗੁਰਦਾਸਪੁਰ ਲਈ, ਪੂਰੇ ਪੰਜਾਬ ਲਈ ਅੱਜ ਤੱਕ ਬੀਜੇਪੀ ਨੇ ਇੱਕ ਚੀਜ਼ ਨਹੀਂ ਦਿੱਤੀ। ਤੇ ਉਹਦੇ ਬਾਰੇ ਜਿਹੜੀ ਹੈਗੀ ਉਲਟਾ ਕਿਸਾਨਾਂ ਨੂੰ ਅੱਤਵਾਦੀ, ਅਲੱਗਵਾਦੀ, ਵੱਖਵਾਦੀ ਇਹ ਕਿਹਾ ਗਿਆ। ਔਰ ਜੇ
ਮੈਂ ਸਭ ਤੋਂ ਪਹਿਲੇ ਤੇ ਰੰਧਾਵਾ ਸਾਹਿਬ ਦਾ, ਸਾਡੇ ਮੈਂਬਰ ਆਫ ਪਾਰਲੀਮੈਂਟ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦਾ ਬੜਾ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਨੇ ਸਪੈਸ਼ਲੀ ਟਾਈਮ ਕੱਢ ਕੇ ਢਾਕੀ ਸੈਦਾ ਪਿੰਡ ਆਏ ਨੇ। ਔਰ ਸਾਡਾ ਤੇ ਭਰਾ ਹੀ ਹੈ ਜੀ, ਗੱਗੀ ਕਹਿੰਦੇ ਆ ਇਹਨਾਂ ਨੂੰ ਪਿਆਰ ਨਾਲ। ਔਰ ਮੈਂ ਬਾਈ ਦੀ ਗੱਲ ਕਰਾਂ ਜੀ, ਮੈਂ ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣਾ ਕਿ 22 ਨਾ ਇੱਕ ਇਹੋ ਜਿਹਾ ਮਾਹੌਲ ਬਣਿਆ ਸੀ ਪੂਰੇ ਪੰਜਾਬ ਦਾ, ਉਹਦੇ ਵਿੱਚ ਵੱਡੇ ਲੀਡਰਸ਼ਿਪ ਹੀ ਨਹੀਂ ਕੰਟਰੋਲ ਚ ਆਈ। ਲੋਕਾਂ ਨੂੰ ਇੱਕ ਇਹੋ ਜਿਹੀ ਫੀਲਿੰਗ ਆਈ ਕਿ ਪਤਾ ਨਹੀਂ ਕੀ ਚੀਜ਼ ਆ ਰਹੀ ਹੈ ਜਿਹੜੀ ਪੰਜਾਬ ਨੂੰ ਬਦਲ ਦੇਗੀ, ਜਿਹੜੀ ਜ਼ਮੀਨ ਤੇ ਚੀਜ਼ਾਂ ਬਦਲ ਦੇਗੀ, ਜਿਹੜੀ ਕਰਪਸ਼ਨ ਖਤਮ ਕਰ ਦੇਗੀ। ਮੈਂ ਕਿਸੇ ਦੀ ਗਲਤੀ ਨਹੀਂ ਕਹਿੰਦਾ। ਉਸੀ ਉਮੀਦ ਵਿੱਚ ਕਈ ਲੋਕ ਸਾਡੇ ਪਾਰਟੀ ਤੋਂ, ਜਿਸ ਤਰ੍ਹਾਂ ਗੱਗੀ ਜੀ ਵੀ ਹੈ, ਇਹ ਵੀ ਇਸ ਸੋਚ 'ਚ ਗਏ ਸੀ ਕਿ ਯੂਥ ਦਾ ਭਲਾ ਹੋਏਗਾ, ਠੀਕ ਹੈ ਗੱਗੀ ਜੀ, ਇੰਡਸਟਰੀ ਦਾ ਭਲਾ ਹੋਏਗਾ, ਲੋਕਾਂ ਦਾ ਭਲਾ ਹੋਏਗਾ। ਤੇ ਉਸ ਸੋਚ ਨਾਲ ਪੰਜਾਬ ਦੇ ਲੋਕਾਂ ਨੇ ਵੀ ਵੋਟ ਪਾਇਆ ਔਰ 92 ਐਮਐਲਏ ਜਿਤਾਏ ਔਰ ਸਰਕਾਰ ਵੀ ਲੈ ਕੇ ਆਏ। ਤੇ ਮੈਂ ਲੋਕਾਂ ਦੀ ਬਿਲਕੁਲ ਗਲਤੀ ਨਹੀਂ ਕਹਿੰਦਾ, ਇੱਕ ਬਦਲਾਵ ਦੀ ਗੱਲ ਸੀ। ਬੇਸਿਕਲੀ ਪਾਰਟੀਆਂ ਨੂੰ ਪਿੱਛੇ ਕਰਕੇ ਲੋਕ ਇੱਕ ਵਾਰੀ ਚੇਂਜ ਕਰਨਾ ਚਾਹੁੰਦੇ ਸੀ। ਮਗਰ ਜੋ 2.25 ਸਾਲ ਚ, ਇਕੱਲਾ ਸਾਡਾ ਭਰਾ ਗੱਗੀ ਨਹੀਂ ਹੈ, ਜੋ 2.25 ਸਾਲ ਵਿੱਚ ਕਾਰਜਸ਼ੈਲੀ ਰਹੀ ਹੈ ਆਮ ਆਦਮੀ ਪਾਰਟੀ ਦੀ, ਬਿਲਕੁਲ ਜ਼ਮੀਨ ਤੇ ਜੁੜੇ ਦੇ ਨਹੀਂ ਹੈ, ਪੰਜਾਬ ਦਾ ਕੁਝ ਪਤਾ ਨਹੀਂ ਹੈ, ਅਹੰਕਾਰ ਪੂਰਾ ਆ ਗਏ ਦਾ ਹੈ। ਉਸ ਲੋਕਾਂ ਨੂੰ ਪਾਵਰ ਮਿਲ ਗਈ ਦੀ ਹੈ ਜਿਨ੍ਹਾਂ ਨੇ ਜ਼ਿੰਦਗੀ 'ਚ ਕਦੀ ਇਹ ਨਹੀਂ ਸੀ ਸੋਚਿਆ ਕਿ ਸਰਪੰਚ ਬਣਾਂਗੇ ਜਾਂ ਕਾਰਪੋਰੇਸ਼ਨ ਦਾ ਇਲੈਕਸ਼ਨ ਵੀ ਜਿੱਤਾਂਗੇ। ਜਦੋਂ ਪਾਵਰ ਆਈ, ਲੋਕ ਅੱਛੀ ਨੀਅਤ ਨਾਲ ਜੁੜੇ ਸੀ ਇਸ ਪਾਰਟੀ ਨਾਲ, ਮਗਰ ਐਰੋਗੈਂਸ ਇੰਨੀ ਕਿ ਜਿੰਨਾ ਨਾਰਾਜ਼ ਹੋ ਗਏ, ਜਿੱਦਾਂ ਗੱਗੀ ਜੀ ਨਾਲ ਹੀ ਨਾਰਾਜ਼ ਹੋ ਗਏ, ਇਹਨਾਂ ਤੇ ਪਰਚਾ, ਪਰ ਪੂਰੇ ਪਰਿਵਾਰ ਤੇ ਪਰਚਾ। ਮੈਂ ਤੁਹਾਨੂੰ ਇੱਕ ਵਾਰੀ ਰਿਕੁਐਸਟ ਕਰਾਂਗਾ, ਵੈਸੇ ਮੈਂ ਤੇ ਨਹੀਂ ਕਹਾਂਗਾ ਕਿ ਮੈਂ ਅੰਕਲ ਦੀ, ਇਹਨਾਂ ਦੇ ਫਾਦਰ ਸਾਹਿਬ ਦੀ ਕਿਸੇ ਨੂੰ ਫੋਟੋ ਦਿਖਾਈ, ਮਗਰ ਇੱਕ ਵਾਰੀ ਦੇਖਣਾ, ਸਟੰਟ ਪਏ ਦੇ ਨੇ, ਸੋਟੀ ਲੈ ਕੇ ਚੱਲਦੇ ਨੇ। ਹੁਣ ਉਹਨਾਂ ਦੇ ਉੱਪਰ ਮਾਈਨਿੰਗ ਦਾ, ਕ੍ਰਸ਼ਰ ਤੇ ਉਹ ਜਾ ਹੀ ਨਹੀਂ ਸਕਦੇ, ਮਾਈਨਿੰਗ ਦਾ ਪਰਚਾ। ਤਾਂ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਇੱਕਦਮ ਵਿਪਰੀਤ ਕੰਮ ਹੋ ਰਹੇ ਨੇ। ਤਹਿਸੀਲਾਂ 'ਚ ਕਰਪਸ਼ਨ ਹੋ ਰਹੀ ਹੈ, ਕ੍ਰਸ਼ਰ ਇੰਡਸਟਰੀ ਖਤਮ ਹੋ ਗਈ ਹੈ, ਹਜ਼ਾਰ ਹਜ਼ਾਰ ਰੁਪਏ ਦੇ ਵਾਅਦਾ ਕਰਕੇ ਲੇਡੀਜ਼ ਨੂੰ ਵੋਟ ਪਾਏ, ਪੰਜਾਬ ਨੂੰ ਕਰਜ਼ੇ 'ਚ ਹੋਰ ਜ਼ਿਆਦਾ ਡੁਬੋਤਾ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਇਹ ਯੂਥ ਨੇ ਇਹੀ ਦੱਸਣਗੇ, ਡਰੱਗਸ ਦਾ ਬੁਰਾ ਹਾਲ ਹੈ, ਕੋਈ ਕੰਟਰੋਲ ਨਹੀਂ ਹੈ। ਤੇ ਇਸ ਕਾਰਨ ਮੈਨੂੰ ਲੱਗਦਾ ਕਿ ਸਾਰੇ ਲੋਕ ਜਿਹੜੇ ਇੱਕ ਉਮੀਦ ਨਾਲ ਪੰਜਾਬ ਵਾਸਤੇ, ਪੰਜਾਬ ਨੂੰ ਖੁਸ਼ਹਾਲ ਕਰਨ ਵਾਸਤੇ ਜਿਹੜਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀ, ਮੈਨੂੰ ਤੇ ਰੰਗਲਾ ਪੰਜਾਬ ਲੱਗਦਾ ਨਹੀਂ, ਪੰਜਾਬ ਨੂੰ ਹੀ ਲਾਲ ਕਰਤਾ ਇਹਨਾਂ ਨੇ। ਤੇ ਉਸ ਉਮੀਦ ਨਾਲ ਜਿਹੜੇ ਲੋਕ ਗਏ ਸੀ, ਉੱਥੋਂ ਇੱਕਦਮ ਡਿਸਇਲੂਜਨਡ ਹੋ ਕੇ, ਹਤਾਸ਼ ਹੋ ਕੇ ਔਰ ਆਪਣੀ ਉਮੀਦਾਂ ਨੇ ਜਿਹੜੀਆਂ ਇੱਕਦਮ ਚਕਨਾਚੂਰ ਹੋ ਗਈਆਂ, ਉਹਨਾਂ ਨੂੰ ਦੇਖਦੇ ਪੰਜਾਬ ਦੀ ਬਿਹਤਰੀ ਕਰਕੇ, ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਤੇ ਇਹਨਾਂ ਨੂੰ ਵੀ ਸਮਝ ਲੱਗੀ ਸਾਰਿਆਂ ਨੂੰ ਕਿ ਪੰਜਾਬ ਦੀ ਬਿਹਤਰੀ ਸਿਰਫ ਕਾਂਗਰਸ ਪਾਰਟੀ ਦੇ ਹੱਥ 'ਚ ਹੀ ਹੈ, ਜਿਹਦੇ ਵਿੱਚ ਐਕਸਪੀਰੀਅੰਸ ਲੀਡਰ ਨੇ, ਤੇ ਇਹ ਸਾਰੇ ਲੋਕ ਵਾਪਿਸ ਆਏ ਨੇ। ਮੈਂ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਕਰਨਾ, ਆਪਣੀ ਟੀਮ ਨੂੰ ਵੀ, ਕਾਂਗਰਸ ਦਾ ਮੈਂ ਟ੍ਰੈਜ਼ਰਰ ਵੀ ਹਾਂ ਪੰਜਾਬ ਕਾਂਗਰਸ ਦਾ, ਤੇ ਮੈਂ ਸਾਰਿਆਂ ਨੂੰ ਇੱਕੋ ਹੀ ਗੱਲ ਕਰਨਾ ਕਿ ਬਾਈ ਭੁੱਲ ਕੇ ਜੋ ਲੋਕ ਇੱਕ ਉਮੀਦ ਨਾਲ ਦੂਸਰੀ ਪਾਰਟੀਆਂ 'ਚ ਗਏ ਸੀ, ਵਾਪਸ ਆਉਂਦੇ ਨੇ, ਉਹਨਾਂ ਨੂੰ ਦਿਲ ਨਾਲ ਗਲੇ ਲਗਾਓ ਤਾਂ ਕਿ ਵਾਪਸ ਅਸੀਂ ਕੰਮ ਕਰਕੇ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਤੁਸੀਂ 5 ਸਾਲ ਦਾ ਕਾਰਜਕਾਲ ਸਾਡਾ ਦੇਖਿਆ ਜੀ, ਲੋਕੀ ਮੂੰਹੋਂ ਬੋਲਦੇ ਸੀ, ਅਸੀਂ ਕੰਮ ਕਰਦੇ ਸੀ। ਕ੍ਰਸ਼ਰ ਇੰਡਸਟਰੀ ਆਰਾਮ ਨਾਲ ਚੱਲੀ, ਲੋਕਾਂ ਦੇ ਘਰ ਆਰਾਮ ਨਾਲ ਚੱਲੇ, ਕਿਸੇ ਦੇ ਘਰ ਕਿਸੇ ਦਾ ਫਜ਼ੂਲ ਦਾ ਪਰਚਾ ਨਹੀਂ ਹੋਇਆ। ਜੇ ਕੋਈ ਇਲੀਗਲ ਕੰਮ ਕਰਦਾ ਰਿਹਾ ਤੇ ਅਫਸਰਾਂ ਨੇ ਉਹਨਾਂ ਨੂੰ ਪਹਿਲੇ ਆ ਕੇ ਵਾਰਨ ਕੀਤਾ। ਕਦੀ ਕਦੀ ਕੀ ਹੁੰਦਾ ਸਾਹਿਬ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿ ਤੁਸੀਂ ਇਲੀਗਲ ਕਰ ਰਹੇ ਹੋ, ਕੋਈ ਆ ਕੇ ਦੱਸੇਗਾ ਤੇ ਪਤਾ ਚੱਲੇਗਾ ਨਾ ਇਲੀਗਲ ਕਰ ਰਹੇ ਹੋ। ਮਗਰ ਇੱਕ ਪਰਚਾ ਹੁੰਦਾ ਨਾ ਸਾਹਿਬ, ਕੱਲਾ ਆਦਮੀ ਤੇ ਪਰਚਾ ਨਹੀਂ ਹੁੰਦਾ, ਸਭ ਤੋਂ ਪਹਿਲੇ ਉਹਦੀ ਵਹੁਟੀ ਤੇ ਪਰਚਾ ਹੁੰਦਾ। ਫਿਰ ਸਕੂਲ 'ਚ ਬੱਚੇ ਹੁੰਦੇ ਨੇ, ਫਿਰ ਸਕੂਲ ਦੇ ਬੱਚੇ ਜਿਹੜੇ ਪੜ੍ਹ ਰਹੇ ਹੁੰਦੇ ਨੇ, ਉਹਨਾਂ ਦੇ ਉੱਪਰ ਸੋਸ਼ਲ ਸਟਿਗਮਾ ਹੁੰਦਾ, ਉਹ ਬੱਚਿਆਂ ਤੇ ਪਰਚਾ ਹੁੰਦਾ। ਫਿਰ ਜਿਹੜੇ ਪੇਰੈਂਟਸ ਬਿਮਾਰ ਹੁੰਦੇ ਨੇ, ਉਹਨਾਂ ਦੇ ਉੱਪਰ ਪਰਚਾ ਹੁੰਦਾ। ਤੇ ਇੱਕ ਬੰਦੇ ਤੇ ਪਰਚਾ ਨਹੀਂ ਹੁੰਦਾ, ਪੂਰੇ ਪਰਿਵਾਰ ਤੇ, ਤੇ ਰੂਰਲ ਲੋਕ ਤੇ ਆਉਂ ਜੁੜੇ ਨੇ, ਪੂਰੀ ਪੰਚਾਇਤ ਤੇ ਪਰਚਾ ਹੁੰਦਾ। ਅੱਜ ਜਨਾਨੀਆਂ ਵੀ ਰੋ ਰਹੀਆਂ ਸੀ। ਤੇ ਮੈਂ ਇਹੀ ਕਹਾਂਗਾ ਆਮ ਆਦਮੀ ਪਾਰਟੀ ਨੂੰ, ਵੈਸੇ ਤੇ ਹੁਣ ਸਮਝਾਉਣ ਦੀ ਕੋਈ ਲੋੜ ਹੀ ਨਹੀਂ ਹੈ, ਲੋਕੀ ਵੈਸੇ ਹੀ ਇਹਨਾਂ ਤੋਂ ਖਿਸਕ ਗਏ ਦੇ ਨੇ। ਗੱਗੀ ਜੀ ਦਾ ਮੈਂ ਬਹੁਤ thanks ਕਰਨਾ ਕਿ ਵਾਪਸ ਕਾਂਗਰਸ 'ਚ ਆਏ ਨੇ ਤੇ ਇਹਨਾਂ ਨੂੰ ਉਮੀਦ ਦਿਲਵਾਨਾ। ਔਰ ਗੱਗੀ ਜੀ, ਅਸੀਂ ਵੀ ਗਲਤ ਦਾ ਕਦੀ ਸਾਥ ਨਹੀਂ ਦਿੱਤਾ। ਜੋ ਰੰਧਾਵਾ ਸਾਹਿਬ ਸਟੇਜ ਤੇ ਬੋਲ ਕੇ ਗਏ ਨੇ, ਇਨਕੁਆਇਰੀ ਕਰਾਵਾਂਗੇ ਔਰ ਤੁਹਾਨੂੰ ਮੈਂ ਸ਼ਤ ਪ੍ਰਤੀਸ਼ਤ ਕਹਿਣਾ ਕਿ ਇਨਕੁਆਇਰੀ 'ਚ ਇੱਕਦਮ ਇਹ ਕਲੀਨ ਨਿਕਲਣਗੇ ਤੇ ਪਰਚਾ ਵੀ ਇਹਨਾਂ ਦਾ ਰੱਦ ਹੋਏਗਾ।
ਠੀਕ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.